Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਨੇਡਾ 'ਚ ਕਸੂਤਾ ਫਸਿਆ ਪੰਜਾਬੀ ਡਰਾਈਵਰ, ਅਮਰੀਕਾ ਦੇ ਬਾਰਡਰ ਤੇ ਕੋਕੀਨ ਸਣੇ ਗ੍ਰਿਫਤਾਰ। ਬਰੈਂਪਟਨ ਦੇ ਨਾਲ ਸੰਬੰਧਿਤ ਹੈ 28 ਸਾਲਾ ਗੁਰਜੀਤ ਸਿੰਘ। ਪੀਐਮ ਕਾਰਨੀ ਦੀ ਟਰੰਪ ਦੇ ਨਾਲ ਫੋਨ ਤੇ ਹੋਈ ਗੱਲਬਾਤ, ਵਪਾਰ ਤੋਂ ਇਲਾਵਾ ਹੋਰ ਮਾਮਲਿਆਂ ਤੇ ਹੋਈ ਚਰਚਾ। ਫਿਲਹਾਲ ਟੈਰਿਫ ਹਟਾਉਣ ਦੀ ਕੋਈ ਨਹੀਂ ਹੈ ਉਮੀਦ। ਕੈਨੇਡਾ ਦਾ ਘਟਿਆ ਵਪਾਰ ਘਾਟਾ, ਸਟੈਟਿਸਟਿਕਸ ਕੈਨੇਡਾ ਵੱਲੋਂ ਰਿਪੋਰਟ ਹੋਈ ਜਾਰੀ। ਵਪਾਰ ਘਾਟਾ ਘਟ ਕੇ 4.9 ਬਿਲੀਅਨ ਡਾਲਰ ਹੋਇਆ। ਕੈਨੇਡਾ ਵਿੱਚ ਇੱਕ ਭਾਰਤੀ ਨਸਲੀ ਹਿੰਸਾ ਦਾ ਹੋਇਆ ਸ਼ਿਕਾਰ, ਵਿਦੇਸ਼ੀ ਕੁੜੀ ਨੇ ਹਿੰਸਾ ਕਰਨ ਵਾਲੇ ਨੂੰ ਸੁਣਾਈਆਂ ਖਰੀਆਂ। ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣ ਰਹੀ ਹੈ ਵੀਡੀਓ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਅਮਰੀਕਾ ਵਿੱਚ ਹਰਜਿੰਦਰ ਸਿੰਘ ਦੀ ਗ੍ਰਿਫਤਾਰੀ ਦੇ ਮਗਰੋਂ ਕੈਨੇਡਾ ਵਿੱਚ ਵੀ ਇੱਕ ਪੰਜਾਬੀ ਟਰੱਕ ਡਰਾਈਵਰ ਕਸੂਤਾ ਫਸ ਗਿਆ, ਜਿਸ ਦੇ ਕੋਲੋਂ 19 ਮਿਲੀਅਨ ਡਾਲਰ ਮੁੱਲ ਦੀ 150 ਕਿਲੋ ਕੋਕੀਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਕਿ ਬਲੂ ਵਾਟਰ ਬ੍ਰਿਜ ਉੱਤੇ ਕੀਤੀ ਗਈ ਬਰਾਮਦਗੀ ਦੇ ਮਗਰੋਂ ਬਰੈਂਪਟਨ ਦੇ 28 ਸਾਲਾ ਗੁਰਜੀਤ ਸਿੰਘ ਨੂੰ ਆਰਸੀਐਮਪੀ ਦੇ ਸਪੁਰਦ ਕਰ ਦਿੱਤਾ ਗਿਆ। ਸੀਬੀਐਸਏ ਦੇ ਅਫਸਰਾਂ ਮੁਤਾਬਕ ਅਮਰੀਕਾ ਦੇ ਮਿਸ਼ੀਗਨ ਸੂਬੇ ਤੋਂ ਕੈਨੇਡਾ ਦਾਖਲ ਹੋ ਰਹੇ ਇੱਕ ਟਰੱਕ ਡਰਾਈਵਰ ਨੂੰ ਮੁੱਢਲੀ ਪੜਤਾਲ ਵਾਸਤੇ ਰੋਕਿਆ ਗਿਆ ਅਤੇ ਸ਼ੱਕ ਹੋਣ ਤੇ ਡੂੰਘਾਈ ਦੇ ਨਾਲ ਤਲਾਸ਼ੀ ਆਰੰਭੀ ਗਈ। ਟਰੱਕ ਦੇ ਵਿੱਚੋਂ ਸ਼ੱਕੀ ਕੋਕੀਨ ਦੇ 6 ਬਕਸੇ ਬਰਾਮਦ ਹੋਏ। ਗੁਰਜੀਤ ਸਿੰਘ ਦੀ ਗ੍ਰਿਫਤਾਰੀ ਤੋਂ ਇੱਕ ਦਿਨ ਬਾਅਦ ਬਲੂ ਵਾਟਰ ਬ੍ਰਿਜ ਉੱਤੇ ਹੀ ਇਟੋਬੀਕੋ ਦਾ ਅਬੀਦ ਕਾਦਿਰ ਈਗਲ 199 ਕਿਲੋ ਸ਼ੱਕੀ ਕੋਕੀਨ ਸਣੇ ਬਾਰਡਰ ਅਫਸਰਾਂ ਦੇ ਅੜਿੱਕੇ ਆ ਗਿਆ। ਕੌਮਾਂਤਰੀ ਬਾਜ਼ਾਰ ਦੇ ਵਿੱਚ ਕੋਕੀਨ ਦੀ ਅੰਦਾਜ਼ਨ ਕੀਮਤ 25 ਬਿਲੀਅਨ ਡਾਲਰ ਬਣਦੀ ਹੈ ਤੇ ਬਾਰਡਰ ਅਫਸਰਾਂ ਨੇ ਸਿਰਫ 2 ਦਿਨ ਦੇ ਵਿੱਚ 44 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਜ਼ਬਤ ਕੀਤੀ ਹੈ। ਕੈਨੇਡਾ ਦੇ ਲੋਕ ਸੁਰੱਖਿਆ ਮੰਤਰੀ ਗੈਰ ਆਨੰਦ ਸੰਘਰੀ ਨੇ ਇੱਕ ਬਿਆਨ ਜਾਰੀ ਕਰਦਿਆਂ ਬਾਰਡਰ ਅਫਸਰਾਂ ਦੀ ਪਿੱਠ ਥਾਪੜੀ ਹੈ। ਉਹਨਾਂ ਕਿਹਾ ਕਿ ਸੀਬੀਐਸਏ ਅਤੇ ਆਰਸੀਐਮਪੀ ਦਰਮਿਆਨ ਤਾਲਮੇਲ ਸਦਕਾ ਹੀ ਨਸ਼ੇ ਦੀ ਵੱਡੀ ਖੇਪ ਜ਼ਬਤ ਕੀਤੀ ਗਈ ਹੈ। ਬਲੂ ਵਾਟਰ ਬ੍ਰਿਜ ਦੀ ਫੇਰੀ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਦੋਵੇਂ ਲਾਅ ਐਨਫੋਰਸਮੈਂਟ ਏਜੰਸੀਆਂ ਪੂਰੀ ਵਚਨਬੱਧਤਾ ਦੇ ਨਾਲ ਕੰਮ ਕਰ ਰਹੀਆਂ ਨੇ ਅਤੇ ਪਾਬੰਦੀਸ਼ੁਦਾ ਚੀਜ਼ਾਂ ਨੂੰ ਕੈਨੇਡਾ ਵਿੱਚ ਦਾਖਲ ਹੋਣ ਤੋਂ ਰੋਕਿਆ ਜਾ ਰਿਹਾ ਹੈ। ਦੂਜੇ ਪਾਸੇ ਦੱਖਣੀ ਓਨਟਾਰੀਓ ਦੇ ਵਿੱਚ ਸੀਬੀਐਸਏ ਦੇ ਰੀਜਨਲ ਡਾਇਰੈਕਟਰ ਮਾਈਕਲ ਪ੍ਰੋਜ਼ੀਆ ਨੇ ਦੱਸਿਆ ਕਿ ਮੌਜੂਦਾ ਵਰ੍ਹੇ ਦੌਰਾਨ ਅਮਰੀਕਾ ਵੱਲੋਂ ਆ ਰਹੀ 1.5 ਟਨ ਤੋਂ ਵੱਧ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਦੇ ਅਫਸਰ ਮੁਲਕ ਦੀਆਂ ਸਰਹੱਦਾਂ ਦੀ ਹਿਫਾਜ਼ਤ ਕਰਦਿਆਂ ਸਾਡੀ ਕਮਿਊਨਿਟੀਜ਼ ਦੀ ਸੁਰੱਖਿਆ ਯਕੀਨੀ ਬਣਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਬਲੂ ਵਾਟਰ ਬ੍ਰਿਜ ਉੱਤੇ 2 ਮਹੀਨੇ ਪਹਿਲਾਂ ਬਰੈਂਪਟਨ ਦੇ 27 ਸਾਲਾ ਟਰੱਕ ਡਰਾਈਵਰ ਨੂੰ 23 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਸਣੇ ਗ੍ਰਿਫਤਾਰ ਕੀਤਾ ਗਿਆ।
2019 ਤੋਂ ਹੁਣ ਤੱਕ ਬਲੂ ਵਾਟਰ ਬ੍ਰਿਜ ਉੱਤੇ 24 ਟਰੱਕ ਡਰਾਈਵਰਾਂ ਨੂੰ ਨਸ਼ਾ ਤਸਕਰੀ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚੋਂ ਕਈਆਂ ਦੇ ਮੁਕੱਦਮੇ ਹੁਣ ਵੀ ਸਾਰਨੀਆਂ ਦੀਆਂ ਅਦਾਲਤਾਂ ਵਿੱਚ ਚੱਲ ਰਹੇ ਨੇ, ਜਦਕਿ ਕੁਝ ਡਰਾਈਵਰਾਂ ਨੂੰ 10 ਸਾਲ ਤੋਂ 17 ਸਾਲ ਤੱਕ ਜੇਲ੍ਹ ਹੋ ਚੁੱਕੀ ਹੈ। ਟੋਰਾਂਟੋ ਦੇ ਨਿਕ ਸ਼ਾਹ ਨੂੰ 10 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਕੈਨੇਡਾ ਲਿਆਉਣ ਦੇ ਦੋਸ਼ ਹੇਠ 10 ਸਾਲ ਕੈਦ ਦੀ ਸਜ਼ਾ ਵੀ ਸੁਣਾਈ ਗਈ ਹੈ। ਜਸਟਿਸ ਮਾਰਕ ਪੋਲੈਂਡ ਨੇ ਨਿਕ ਸ਼ਾਹ ਨੂੰ ਸਜ਼ਾ ਸੁਣਾਉਂਦਿਆਂ ਹਰਵਿੰਦਰ ਸਿੰਘ ਦਾ ਖਾਸ ਤੌਰ ਤੇ ਜ਼ਿਕਰ ਕੀਤਾ, ਜਿਸ ਨੂੰ ਕੋਕੀਨ ਤਸਕਰੀ ਦੇ ਮਾਮਲੇ ਵਿੱਚ 11 ਸਾਲ ਵਾਸਤੇ ਜੇਲ੍ਹ ਭੇਜਿਆ ਗਿਆ ਸੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੱਸਿਆ ਕਿ ਉਹਨਾਂ ਨੇ ਸੋਮਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਫੋਨ ਤੇ ਗੱਲਬਾਤ ਕੀਤੀ, ਪਰ ਉਹਨਾਂ ਇਹ ਵੀ ਕਿਹਾ ਕਿ ਅਮਰੀਕੀ ਟੈਰਿਫਾਂ ਦੀ ਨੇੜਲੇ ਭਵਿੱਖ ਵਿੱਚ ਹਟਣ ਦੀ ਉਮੀਦ ਨਹੀਂ ਦਿਖ ਰਹੀ। ਇਹ ਗੱਲਬਾਤ ਉਹਨਾਂ ਵੇਲਿਆਂ ਦੇ ਵਿੱਚ ਹੋਈ ਹੈ ਜਦੋਂ ਕੈਨੇਡਾ ਨੇ ਜ਼ਿਆਦਾਤਰ ਅਮਰੀਕੀ ਸਮਾਨ ਤੇ ਲੱਗੇ ਜਵਾਬੀ ਟੈਰਿਫ ਹਟਾ ਦਿੱਤੇ ਨੇ। ਇਹ ਕਦਮ ਕਾਰਨੀ ਦੀ ਸਰਕਾਰ ਵੱਲੋਂ ਇੱਕ ਚੰਗੀ ਨੀਅਤ ਵਾਲਾ ਸੰਕੇਤ ਮੰਨਿਆ ਜਾ ਰਿਹਾ ਹੈ, ਤਾਂ ਜੋ ਅਮਰੀਕਾ ਵੀ ਆਪਣੇ ਟੈਰਿਫ ਹਟਾਉਣ ਦੇ ਵੱਲ ਕਦਮ ਚੁੱਕੇ। ਕਾਰਨੀ ਨੇ ਟਰੰਪ ਦੇ ਨਾਲ ਹੋਈ ਗੱਲਬਾਤ ਨੂੰ ਚੰਗੀ ਗੱਲਬਾਤ ਆਖਿਆ। ਪ੍ਰਧਾਨ ਮੰਤਰੀ ਕਾਰਨੀ ਨੇ ਵਪਾਰ ਤੋਂ ਲੈ ਕੇ ਭੂ ਰਾਜਨੀਤਿਕ ਅਤੇ ਲੇਬਰ ਮਸਲਿਆਂ ਤੇ ਸਣੇ ਕਈ ਮਾਮਲਿਆਂ ਤੇ ਲੰਬੀ ਚਰਚਾ ਕੀਤੀ।
Well, let's go to results. Right now, we have the best trade deal of any country in the world. Okay? Those are results. We're not, we think it can be better, and we're working to make it better, but to be absolutely clear, 85% of our trade with the United States is tariff-free. Nobody else is in that position. Our average tariff is about 5.5%. That's the lowest average tariff of any country in the world. So right now we have the best, but we have real issues. Without question, we have real issues in steel, in aluminum, in forest products, in autos, potentially in pharma, copper, some other sectors. So there's these strategic sectors that the U.S. has focused on, where we have issues. And as well, there will be a review of CUSMA, our trade agreement with the U.S. and Mexico, starting next year. So we need to prepare for that. We need to lay the groundwork for that review, and we need to address as rapidly as possible these strategic sectors. Okay. So that's the overall context. So we're looking now, given that we've got the best deal, to really focus in on those strategic sectors and prepare the groundwork for that broader discussion on CUSMA. That's what we're doing. I last spoke, <laughs> exchange messages. I last spoke to the president Monday evening. I spoke at length on a wide range of issues, including on trade, but geopolitical, other issues, labor issues, et cetera. It was a good conversation. We have a team, a very senior team. The clerk of the Privy Council is there in Washington as we speak, that is meeting with the U.S. counterparts. Don't expect immediate white smoke on one of these strategic sectors, but that's the type of conversation that we're having and will continue to have.
As well, and this is a government that can do more than one thing at one time, as well as advancing those discussions in Europe and in Asia as we diversify our trade.
ਦੱਸਦੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਪ੍ਰੀਵੀ ਕਾਉਂਸਲ ਦੇ ਉਹਨਾਂ ਦੇ ਨਵੇਂ ਕਲਰਕ ਮਾਈਕਲ ਸੇਵਿਆ ਵਾਸ਼ਿੰਗਟਨ ਦੌਰੇ ਤੇ ਨੇ, ਜਿੱਥੇ ਉਹ ਅਮਰੀਕੀ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰ ਰਹੇ ਨੇ। ਉਹਨਾਂ ਦੇ ਨਾਲ ਕਈ ਹੋਰ ਸੀਨੀਅਰ ਮੰਤਰੀ ਵੀ ਪਹਿਲਾਂ ਅਮਰੀਕਾ ਜਾ ਚੁੱਕੇ ਨੇ, ਤਾਂ ਜੋ ਅਮਰੀਕੀ ਸਿਆਸਤਦਾਨਾਂ ਦਾ ਕੈਨੇਡਾ ਦੀ ਚਿੰਤਾ ਵੱਲ ਧਿਆਨ ਖਿੱਚਿਆ ਜਾ ਸਕੇ। ਕਾਰਨੀ ਨੇ ਕਿਹਾ, ਤੁਰੰਤ ਕੋਈ ਵੱਡੀ ਤਬਦੀਲੀ ਦੀ ਉਮੀਦ ਨਾ ਰੱਖੋ, ਪਰ ਅਸੀਂ ਅਜਿਹੀਆਂ ਗੱਲਬਾਤਾਂ ਕਰ ਰਹੇ ਹਾਂ ਅਤੇ ਕਰਦੇ ਰਹਾਂਗੇ। ਹਾਲਾਂਕਿ ਆਮ ਤੌਰ ਤੇ ਜਦੋਂ ਪ੍ਰਧਾਨ ਮੰਤਰੀ ਵਿਦੇਸ਼ੀ ਲੀਡਰ ਦੇ ਨਾਲ ਗੱਲ ਕਰਦੇ ਨੇ ਤਾਂ ਉਹਨਾਂ ਦੇ ਦਫ਼ਤਰ ਵੱਲੋਂ ਇੱਕ ਸੰਖੇਪ ਰਿਪੋਰਟ ਜਾਰੀ ਕੀਤੀ ਜਾਂਦੀ ਹੈ, ਪਰ ਸੋਮਵਾਰ ਨੂੰ ਹੋਈ ਟਰੰਪ ਦੇ ਨਾਲ ਗੱਲਬਾਤ ਬਾਰੇ ਕੋਈ ਵੀ ਅਧਿਕਾਰਕ ਰੀਡ ਆਊਟ ਜਾਰੀ ਨਹੀਂ ਕੀਤਾ ਗਿਆ। ਸਟੈਟਿਸਟਿਕਸ ਕੈਨੇਡਾ ਨੇ ਵੀਰਵਾਰ ਨੂੰ ਦੱਸਿਆ ਕਿ ਜੁਲਾਈ ਮਹੀਨੇ ਕੁੱਲ ਨਿਰਯਾਤ ਦੇ ਵਿੱਚ ਕੁਝ ਵਾਧਾ ਹੋਣ ਕਰਕੇ ਕੈਨੇਡਾ ਦੇ ਵਪਾਰ ਘਾਟੇ ਦੇ ਵਿੱਚ ਕੁਝ ਕਮੀ ਆਈ ਹੈ। ਇਹ ਨਿਰਯਾਤ ਵਾਧਾ ਖਾਸ ਤੌਰ ਤੇ ਅਮਰੀਕਾ ਵੱਲ ਕੱਚੇ ਤੇਲ ਅਤੇ ਪੈਸੇਂਜਰ ਗੱਡੀਆਂ ਦੇ ਨਿਰਯਾਤ ਕਰਕੇ ਹੋਇਆ ਹੈ। ਅੰਕੜਿਆਂ ਦੇ ਮੁਤਾਬਕ ਜੁਲਾਈ ਦੇ ਵਿੱਚ ਮਾਲ ਵਪਾਰ ਘਾਟਾ 4.94 ਬਿਲੀਅਨ ਡਾਲਰ ਰਿਹਾ, ਜੋ ਕਿ ਪਿਛਲੇ ਮਹੀਨੇ ਦੇ 5.98 ਬਿਲੀਅਨ ਡਾਲਰ ਦੇ ਨਾਲੋਂ ਘੱਟ ਹੈ। ਹਾਲਾਂਕਿ ਇਹ ਘਾਟਾ ਪਿਛਲੇ ਸਾਲ ਦੇ ਜੁਲਾਈ ਮਹੀਨੇ ਦੇ ਨਾਲੋਂ ਵੀ ਕਾਫੀ ਵੱਧ ਹੈ। ਜੁਲਾਈ ਮਹੀਨੇ ਦੌਰਾਨ ਨਿਰਯਾਤ 0.9% ਵੱਧ ਕੇ 61.86 ਮਿਲੀਅਨ ਡਾਲਰ ਤੇ ਪਹੁੰਚੇ, ਜਦਕਿ ਆਯਾਤ 0.7% ਤੋਂ ਘਟ ਕੇ 66.8 ਬਿਲੀਅਨ ਡਾਲਰ ਦਰਜ ਹੋਏ। ਰੋਇਟਰਜ਼ ਵੱਲੋਂ ਪੁੱਛੇ ਗਏ ਮਾਹਰਾਂ ਨੇ ਅੰਦਾਜ਼ਾ ਲਗਾਇਆ ਸੀ ਕਿ ਵਪਾਰ ਘਾਟਾ 4.75 ਬਿਲੀਅਨ ਡਾਲਰ ਹੋਵੇਗਾ, ਪਰ ਅਸਲ ਅੰਕੜਾ ਇਸ ਨਾਲੋਂ ਥੋੜਾ ਵੱਧ ਰਿਹਾ। ਇਹ ਲਗਾਤਾਰ ਛੇਵੀਂ ਵਾਰੀ ਵਾਪਰ ਰਿਹਾ ਵਪਾਰ ਘਾਟਾ ਹੈ, ਜੋ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਤੇ ਲਗਾਏ ਗਏ ਟੈਰਿਫਾਂ ਦੇ ਬਾਅਦ ਸ਼ੁਰੂ ਹੋਇਆ ਸੀ। ਪਰ ਫਿਰ ਵੀ ਅਪ੍ਰੈਲ ਦੌਰਾਨ 7.6 ਬਿਲੀਅਨ ਡਾਲਰ ਦੇ ਸਿਖਰ ਤੋਂ ਪਹੁੰਚਣ ਦੇ ਮਗਰੋਂ ਹੁਣ ਹੇਠਾਂ ਨੂੰ ਆਉਂਦਾ ਦਰਜ ਹੋ ਰਿਹਾ ਹੈ। ਟਰੰਪ ਦੇ ਟੈਰਿਫਾਂ ਕਰਕੇ ਕਈ ਕੰਪਨੀਆਂ ਨੂੰ ਆਪਣੀਆਂ ਸਪਲਾਈ ਚੇਨਾਂ ਬਦਲਣੀਆਂ ਪਈਆਂ ਤੇ ਹੋਰ ਮਾਰਕੀਟਾਂ ਦੀ ਖੋਜ ਕਰਨੀ ਪਈ। ਇਸ ਕਾਰਨ ਦੋਹਾਂ ਦੇਸ਼ਾਂ ਦੇ ਵਿਚਕਾਰ ਵਪਾਰਕ ਸੰਤੁਲਨ ਵਿਗੜ ਗਿਆ ਅਤੇ ਕੈਨੇਡਾ ਵਪਾਰ ਘਾਟੇ 'ਚ ਚਲਾ ਗਿਆ। ਫਿਰ ਵੀ ਅਮਰੀਕਾ ਦੇ ਵੱਲ ਨਿਰਯਾਤ ਪਿਛਲੇ 3 ਮਹੀਨਿਆਂ ਤੋਂ ਵੱਧ ਰਹੇ ਨੇ। ਜੁਲਾਈ ਦੇ ਵਿੱਚ ਕੈਨੇਡਾ ਵੱਲੋਂ ਅਮਰੀਕਾ ਨੂੰ ਪੈਸੇਂਜਰ ਕਾਰਾਂ ਅਤੇ ਕੱਚਾ ਤੇਲ ਵਧੇਰੇ ਭੇਜਿਆ ਗਿਆ, ਜਿਸ ਕਾਰਨ ਨਿਰਯਾਤ ਦੇ ਵਿੱਚ 5% ਦਾ ਵਾਧਾ ਹੋਇਆ। ਪਰ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਅਮਰੀਕਾ ਨੂੰ ਨਿਰਯਾਤ ਹਲੇ ਵੀ 10% ਤੋਂ ਵੱਧ ਹੇਠ ਹੈ ਅਤੇ ਉਸ ਸਮੇਂ ਅਮਰੀਕਾ ਤੋਂ ਆਯਾਤ ਵਿੱਚ ਵੀ ਕਮੀ ਆਈ ਹੈ। ਜੁਲਾਈ ਦੇ ਵਿੱਚ ਇਹ 2.2% ਡਿੱਗਿਆ। ਕੈਨੇਡਾ ਵਿੱਚ ਇੱਕ ਭਾਰਤੀ ਦੇ ਹੱਕ ਵਿੱਚ ਖੜੀ ਇੱਕ ਵਿਦੇਸ਼ੀ ਵਿਅਕਤੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇੰਟਰਨੈਟ ਉੱਤੇ ਭਾਵਨਾਵਾਂ ਦਾ ਮਾਹੌਲ ਬਣ ਗਿਆ। ਕੈਨੇਡਾ ਦੇ ਵਿੱਚ ਨਸਲੀ ਨਫ਼ਰਤ ਦਾ ਸ਼ਿਕਾਰ ਬਣ ਰਹੇ ਇੱਕ ਭਾਰਤੀ ਨੂੰ ਬਚਾਉਣ ਗੋਰੀ ਪਹੁੰਚ ਗਈ ਅਤੇ ਤੰਗ ਪਰੇਸ਼ਾਨ ਕਰ ਰਹੇ ਸ਼ਖਸ ਦੇ ਨਾਲ ਉਸ ਦੀ ਤਿੱਖੀ ਬਹਿਸ ਹੋਈ। ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਅਤੇ ਨਸਲਵਾਦ ਬਾਰੇ ਬਹਿਸ ਮੁੜ ਤਿੱਖੀ ਹੁੰਦੀ ਮਹਿਸੂਸ ਹੋ ਰਹੀ ਹੈ।
ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਦੇ ਭਾਰਤੀ ਮੂਲ ਦੇ ਸੁਪਰਵਾਈਜ਼ਰ ਦੇ ਹੱਕ ਦੇ ਵਿੱਚ ਇੱਕ ਗੋਰੀ ਨਿੱਤਰ ਆਉਂਦੀ ਹੈ ਤੇ ਭਾਰਤੀ ਮੂਲ ਦੇ ਮੁਲਾਜ਼ਮ ਨੂੰ ਤੰਗ ਕਰਨ ਵਾਲੇ ਸ਼ਖਸ ਨੂੰ ਉਹ ਕਹਿੰਦੀ ਹੈ ਕਿ ਇਸ ਨੂੰ ਇਕੱਲਾ ਨਾ ਛੱਡ ਦੇ। ਇਸ ਕਲਿੱਪ ਦੇ ਵਿੱਚ ਪਹਿਲਾਂ ਇੱਕ ਆਦਮੀ ਨੂੰ ਸਬਵੇ ਉੱਤੇ ਇੱਕ ਭਾਰਤੀ ਦੀ ਵੀਡੀਓ ਰਿਕਾਰਡ ਕਰਦੇ ਹੋਏ ਦਿਖਾਇਆ ਗਿਆ ਸੀ। ਭਾਰਤੀ ਨੇ ਇੱਕ ਵੈਸਟ ਪਾਈ ਹੋਈ ਸੀ, ਜਿਸ ਤੋਂ ਪਤਾ ਲੱਗਦਾ ਸੀ ਕਿ ਉਹ ਡਿਊਟੀ ਤੇ ਸੀ। ਇਸ ਦੌਰਾਨ ਉਸ ਵਿਅਕਤੀ ਨੂੰ ਰਿਕਾਰਡ ਕਰਨ ਵਾਲੇ ਨੂੰ ਭਾਰਤੀ ਨੂੰ ਕਾਫੀ ਉੱਚੀ ਉੱਚੀ ਨਸਲੀ ਗਾਲਾਂ ਕੱਢਦੇ ਵੀ ਸੁਣਿਆ ਗਿਆ। ਅੰਤ ਦੇ ਵਿੱਚ ਉਕਤ ਵਿਦੇਸ਼ੀ ਗੋਰੀ ਅੱਗੇ ਆਈ ਅਤੇ ਉਸ ਗਰੀਬ ਆਦਮੀ ਦਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਚਿਹਰੇ ਅਤੇ ਆਵਾਜ਼ ਵਿੱਚ ਦਿਖਾਈ ਦੇਣ ਵਾਲੀ ਨਿਰਾਸ਼ਾ ਅਤੇ ਦੁੱਖ ਦੇ ਨਾਲ ਕੁੜੀ ਨੇ ਵਾਰ-ਵਾਰ ਕਿਹਾ ਕਿ ਉਸ ਦਾ ਬੁਆਏਫ੍ਰੈਂਡ ਵੀ ਇੱਕ ਭਾਰਤੀ ਸੀ। ਕੁਝ ਦੇਰ ਬਾਅਦ ਨਾ ਸਿਰਫ ਔਰਤ ਦੇ ਸਾਥੀ ਨੇ, ਸਗੋਂ ਪਰੇਸ਼ਾਨ ਕੀਤੇ ਗਏ ਆਦਮੀ ਨੇ ਵੀ ਉਸ ਨੂੰ ਸ਼ਾਂਤ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਪਰੇਸ਼ਾਨ ਕਰਨ ਵਾਲੇ ਨਾਲ ਬਹਿਸ ਕਰਦੀ ਰਹੀ ਅਤੇ ਅੰਤ ਵਿੱਚ ਔਰਤ ਨੂੰ ਚੀਕਦੇ ਹੋਏ ਆਦਮੀ ਤੋਂ ਦੂਰ ਖਿੱਚ ਲਿਆ ਗਿਆ। ਕੁੜੀ ਦੀ ਬਹਾਦਰੀ ਵਾਲੀ ਵੀਡੀਓ ਨੂੰ ਲੱਖਾਂ ਲੋਕ ਦੇਖ ਚੁੱਕੇ ਨੇ ਅਤੇ ਉਸ ਦੀ ਭਰਵੀਂ ਸ਼ਲਾਘਾ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਦੇ ਇੱਕ ਵਰਤੋਂਕਾਰ ਨੇ ਲਿਖਿਆ ਕਿ ਨਸਲਵਾਦ ਲੋਕਾਂ ਦੇ ਵਿੱਚ ਡਰ ਜਾਂ ਅਸੁਰੱਖਿਆ ਦੀ ਭਾਵਨਾ ਪੈਦਾ ਕਰਦਾ ਹੈ ਅਤੇ ਇਸ ਤੋਂ ਦੂਰ ਰਹਿਣਾ ਹੀ ਬਿਹਤਰ ਹੈ। ਇੱਕ ਯੂਜ਼ਰ ਨੇ ਕਿਹਾ ਕਿ ਮੈਂ ਇਸ ਵੀਡੀਓ ਨੂੰ ਦੇਖ ਕੇ ਬਹੁਤ ਭਾਵੁਕ ਹਾਂ, ਪਰ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਦੋਵਾਂ ਭਾਰਤੀ ਆਦਮੀਆਂ ਨੇ ਛੇੜਛਾੜ ਕਰਨ ਵਾਲੇ ਨੂੰ ਇੱਕ ਸ਼ਬਦ ਵੀ ਨਹੀਂ ਕਿਹਾ। ਕੈਨੇਡਾ ਵਿੱਚ ਦਿਨ ਦਿਹਾੜੇ ਔਰਤਾਂ ਨੂੰ ਅਗਵਾ ਕਰਨ ਅਤੇ ਘਰ ਤੇ ਹਮਲਾ ਕਰਦੇ ਇੱਕ ਸ਼ਖਸ ਨੂੰ ਗੋਲੀ ਮਾਰਨ ਦੇ ਮਾਮਲੇ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਨਾਲ ਸੰਬੰਧਿਤ ਚਾਰ ਸ਼ੱਕੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ, ਜਦਕਿ ਪੰਜਵਾਂ ਫਰਾਰ ਹੋ ਗਿਆ ਹੈ। ਮਾਰਖਮ ਵਿਖੇ ਵਾਪਰੇ ਘਟਨਾਕ੍ਰਮ ਬਾਰੇ ਯਾਰਕ ਰੀਜਨਲ ਪੁਲਿਸ ਨੇ ਦੱਸਿਆ ਕਿ ਇੱਕ ਔਰਤ ਆਪਣੀ ਗੱਡੀ ਦੇ ਵਿੱਚ ਜਾ ਰਹੀ ਸੀ, ਜਦੋਂ ਸ਼ੱਕੀਆਂ ਨੇ ਜਾਣਬੁੱਝ ਕੇ ਆਪਣੀ ਗੱਡੀ ਦੇ ਨਾਲ ਟੱਕਰ ਮਾਰ ਦਿੱਤੀ। ਗੱਡੀ ਦਾ ਨੁਕਸਾਨ ਦੇਖਣ ਦੇ ਲਈ ਔਰਤ ਬਾਹਰ ਆਈ ਤਾਂ ਸ਼ੱਕੀਆਂ ਦੀ ਦੂਜੀ ਗੱਡੀ ਉਸ ਦੇ ਕੋਲ ਆ ਕੇ ਰੁਕੀ ਅਤੇ ਔਰਤ ਨੂੰ ਜ਼ਬਰਦਸਤੀ ਬਿਠਾ ਕੇ ਲੈ ਗਈ। ਇਸ ਤੋਂ ਇੱਕ ਘੰਟੇ ਬਾਅਦ ਮਾਰਖਮ ਦੇ ਮਕੋਵਨ ਰੋਡ ਉੱਤੇ 14ਵੀਂ ਅਵੈਨਿਊ ਨੇੜਲੇ ਇੱਕ ਘਰ ਦੇ ਵਿੱਚ ਪੰਜ ਸ਼ੱਕੀ ਦਾਖਲ ਹੋਏ ਅਤੇ ਉੱਥੇ ਮੌਜੂਦ ਪਰਿਵਾਰਕ ਮੈਂਬਰਾਂ ਨੂੰ ਦਬਕਾ ਮਾਰ ਕੇ ਕਿਹਾ ਕਿ ਤੁਹਾਡੇ ਇੱਕ ਪਰਿਵਾਰਕ ਮੈਂਬਰ ਨੂੰ ਕਿਡਨੈਪ ਕਰ ਲਿਆ ਗਿਆ ਹੈ। ਘਰ ਦੇ ਮੈਂਬਰਾਂ ਦੇ ਨਾਲ ਬਹਿਸਬਾਜ਼ੀ ਦੌਰਾਨ ਸ਼ੱਕੀਆਂ ਨੇ ਗੋਲੀ ਚਲਾ ਦਿੱਤੀ ਅਤੇ 54 ਸਾਲ ਦਾ ਇੱਕ ਸ਼ਖਸ ਜ਼ਖਮੀ ਹੋ ਗਿਆ। ਰੌਲੇ ਰੱਪੇ ਦਰਮਿਆਨ ਪੁਲਿਸ ਨੂੰ ਇਤਲਾਹ ਮਿਲ ਚੁੱਕੀ ਸੀ ਅਤੇ ਜਿਉਂ ਹੀ ਸਾਇਰਨ ਵੱਜੇ ਤਾਂ ਸ਼ੱਕੀਆਂ ਨੇ ਫਰਾਰ ਹੋਣ ਦਾ ਯਤਨ ਕੀਤਾ। ਪੁਲਿਸ ਅਫਸਰਾਂ ਨੇ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਕੋਲੋਂ ਇੱਕ ਭਰੀ ਹੋਈ ਪਿਸਤੌਲ ਬਰਾਮਦ ਕੀਤੀ ਗਈ। ਪੰਜਵੇਂ ਸ਼ੱਕੀ ਦੀ ਹੁਲੀਆ ਜਾਰੀ ਕਰਦਿਆਂ ਪੁਲਿਸ ਨੇ ਦੱਸਿਆ ਕਿ ਉਸ ਦੀ ਉਮਰ 18 ਤੋਂ 25 ਸਾਲ ਦਰਮਿਆਨ ਹੋ ਸਕਦੀ ਹੈ ਅਤੇ ਵਾਰਦਾਤ ਵੇਲੇ ਉਸਨੇ ਕਾਲੇ ਰੰਗ ਦੇ ਕੱਪੜੇ, ਨਕਾਬ ਅਤੇ ਦਸਤਾਨੇ ਪਾਏ ਹੋਏ ਸੀ। ਦੂਜੇ ਪਾਸੇ ਅਗਵਾ ਔਰਤ ਮਾਮੂਲੀ ਜ਼ਖਮੀ ਹਾਲਤ ਦੇ ਵਿੱਚ ਟੋਰਾਂਟੋ ਤੋਂ ਮਿਲ ਗਈ ਅਤੇ ਉਸ ਦੀ ਗੱਡੀ ਵੀ ਪੁਲਿਸ ਨੇ ਬਰਾਮਦ ਕਰ ਲਈ। ਗ੍ਰਿਫਤਾਰ ਸ਼ੱਕੀਆਂ ਦੇ ਵਿੱਚੋਂ ਦੋ ਦੀ ਸ਼ਨਾਖਤ ਸਾਕਿਰ ਭੱਟੀ ਅਤੇ ਪਰਕਰਨ ਪੰਗਲੀਆ ਵਜੋਂ ਕੀਤੀ ਗਈ ਹੈ, ਜਦਕਿ ਦੋ ਸ਼ੱਕੀਆਂ ਦੀ ਉਮਰ 18 ਸਾਲ ਤੋਂ ਘੱਟ ਹੋਣ ਕਾਰਨ ਪਛਾਣ ਜਨਤਕ ਨਹੀਂ ਕੀਤੀ ਗਈ। ਇਹ ਦੋਵੇਂ ਕੈਲੇਡਨ ਅਤੇ ਟੋਰਾਂਟੋ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਚਾਰੇ ਜਣਿਆਂ ਦੇ ਵਿਰੁੱਧ ਇਰਾਦਾ ਕਤਲ, ਅਗਵਾ ਦੀ ਸਾਜ਼ਿਸ਼ ਘੜਨ, ਹਥਿਆਰ ਦੀ ਨੋਕ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਤੇ ਨਾਲ ਹੀ ਜਾਣਬੁੱਝ ਕੇ ਪਾਬੰਦੀਸ਼ੁਦਾ ਹਥਿਆਰ ਰੱਖਣ ਅਤੇ ਅਪਰਾਧ ਰਾਹੀਂ ਹਾਸਲ $5000 ਤੋਂ ਵੱਧ ਮੁੱਲ ਦੀ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਨੇ ਦੱਸਿਆ ਕਿ 16 ਸਾਲਾ ਸ਼ੱਕੀ ਨੂੰ ਪਹਿਲਾਂ ਵੀ ਕਿਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਅਤੇ ਉਹ ਜ਼ਮਾਨਤ ਉੱਤੇ ਬਾਹਰ ਆਇਆ ਹੋਇਆ ਸੀ। ਪੁਲਿਸ ਦਾ ਮੰਨਣਾ ਹੈ ਕਿ ਔਰਤ ਨੂੰ ਅਗਵਾ ਕਰਨ ਅਤੇ ਘਰ ਉੱਤੇ ਹਮਲੇ ਦੀਆਂ ਵਾਰਦਾਤਾਂ ਵਿੱਚ ਕਈ ਹੋਰ ਸ਼ੱਕੀ ਵੀ ਸ਼ਾਮਲ ਹੋ ਸਕਦੇ ਨੇ, ਜਿਨ੍ਹਾਂ ਦੀ ਪਛਾਣ ਕੀਤੀ ਜਾਣੀ ਬਾਕੀ ਹੈ। ਦੱਸ ਦਈਏ, ਸੋਮਵਾਰ ਸਵੇਰੇ 8 ਵਜੇ ਤੋਂ 9 ਵਜੇ ਦਰਮਿਆਨ ਵਾਪਰੀ ਇਹ ਘਟਨਾਵਾਂ ਅਜਿਹੇ ਸਮੇਂ ਸਾਹਮਣੇ ਆਈਆਂ ਨੇ ਜਦੋਂ ਯਾਰਕ ਰੀਜਨ ਦੇ ਵਿੱਚ ਦੋ ਜਣਿਆਂ ਦਾ ਕਤਲ ਵੀ ਹੋ ਗਿਆ ਅਤੇ ਅਗਜ਼ਨੀ ਦੀ ਵਾਰਦਾਤ ਵੀ ਵਾਪਰ ਚੁੱਕੀ। ਬੁੱਧਵਾਰ ਨੂੰ ਪ੍ਰੈਸ ਕਾਨਫਰੰਸ ਦੌਰਾਨ ਯਾਰਕ ਰੀਜਨਲ ਪੁਲਿਸ ਦੇ ਮੁਖੀ ਜੀ ਮੈਕਸ ਵੀ ਨੇ ਕਿਹਾ ਕਿ ਕਮਿਊਨਿਟੀ ਦੀ ਰਾਖੀ ਕਰਨ ਦੇ ਲਈ ਵਚਨਬੱਧ ਨੇ, ਪਰ ਨਾਲ ਹੀ ਲੋਕਾਂ ਨੂੰ ਸੱਦਾ ਦਿੱਤਾ ਕਿ ਘਰ ਦੇ ਵਿੱਚ ਦਾਖਲ ਚੋਰ ਲੁਟੇਰਿਆਂ ਦੇ ਨਾਲ ਕੋਈ ਨਾ ਉਲਝੇ। ਇਸ ਦੇ ਬਜਾਏ ਕਿਸੇ ਕਮਰੇ ਵਿੱਚ ਵੜ ਕੇ ਕੁੰਡੀ ਲਾ ਲਓ ਅਤੇ 911 ਤੇ ਕਾਲ ਕਰੋ।